ਕਾਹਨੂੰ ਛੇੜਦਾ ਛੇੜੇ, ਬੈਠੇ ਪਏ ਨੇ ਬੇੜੇ। ਇਹਨੇ ਤਾਂ ਬੀੜੀਆਂ ਪੀਤੀਆਂ ਨੇ ਯਾਰ, ਬੈਠ ਬੈਠ ਪਾਣੀਆਂ ਵੇਖਿਆ ਚਾਹਾਂ। ਮੇਰੀ ਤਾਂ ਗੱਲ ਸੁਣ, ਹੁਣ ਵੀ ਬੋਤੇ ਨੇ, ਮੈਨੂੰ ਤਾਂ ਹੁਣ ਵੀ ਬੋਤੇ ਹੈਗੇ।
ਕਿੱਥੇ ਨੇ ਉਹ ਚੰਦ
ਮਿਰਗਣੀ, ਹਾਂ, ਮਿਰਗਣੀ ਦਾ ਬੱਚਾ ਮੈਂ ਰੱਖਿਆ 3 ਸਾਲ ਬੱਕਰੀਆਂ 'ਚ।
ਪਹਿਲਾ ਰੱਖੋ ਮੰਦੇ ਬਾਹਾਂ
ਹੁਣੀ ਆ ਥੋੜੇ ਸਾਲ ਦੀ ਗੱਲ ਐ। ਐ ਜੋ ਵਿੱਚ ਰੱਖੀ ਆ ਬੱਕਰੀਆਂ ਦੇ, ਇਹ ਜੱਟ ਡਾਂਗ ਮਾਰਨਾ ਆ ਮਾਰੀ, ਮੈਂ ਪੈਰਾਂ ਦੇ ਥੱਲੇ ਦੀ ਲੰਘ ਗਏ। ਇਹ ਕਹਿੰਦਾ ਬਸ ਹੋਰ ਨਾ ਮਾਰੀ, ਮਰ ਜੂਗਾ।
ਪੈਰਾਂ ਚੋਤਾ ਮਾਰੀ ਉਹ ਗੱਲ ਸੀ।
ਇਹ ਡਰ ਗਿਆ, ਮੈਂ ਡਰਿਆ ਨਹੀਂ। ਪੁੱਛ ਲੈ, ਮੂੰਹ ਤੇ ਖੜਾ। ਮਿਰਗ ਪਾਲ ਪਾਲ ਛੱਡਤੇ, ਤੈਂ ਦੱਸ ਕੀ ਕਰੇ? ਉਹ ਤਾਂ ਬੱਕਰੀਆਂ ਹੀ ਪਾਲੀਆਂ ਨੇ, ਤੈਂ ਕੀ ਕਰੇ?
ਹੂੰ ਮਿਰਗਣੀ ਦਾ ਕੀ ਕਰਿਆ ਫਿਰ?
ਮੈਂ ਪਾਲ ਰੱਖੀ ਤੀ ਬੱਕਰੀਆਂ, ਸ਼ੌਂਕ ਤੀ ਮੈਨੂੰ, ਕਿਉਂ ਵੀ?
ਹੁਣ ਕਿੱਥੇ ਆ?
ਕਿਹੜੀ?
ਮਰ ਗਈ।
ਉਹ ਮਰ ਗਈ ਬੁੜੀ ਹੋ ਕੇ ਵਿਚਾਰੀ, ਕਿਉਂ ਵੀ? ਆਪਾਂ ਨਹੀਂ ਮਰਾਂਗੇ ਬੁੜੇ ਹੋ ਕੇ। ਪਹਾੜਾਂ 'ਚ ਤਾਂ ਮੈਂ ਕੱਲ ਆਇਆ, ਜਿੱਥੇ ਬਾਘ ਫਿਰਦੇ ਨੇ ਚਿੱਤੇ,
ਪਹਾੜਾਂ 'ਚ ਰਿਹਾ ਇਹ।
ਪਹਾੜਾਂ 'ਚ ਤਾਂ ਹੁਣ ਲੱਗਿਆ ਜਾਣ,
ਤੈਂ ਦੂਏ ਫਿਰਦੇ ਨੇ।
ਖਾਦਾ ਨਹੀਂ ਤੈਨੂੰ ਇਹਨੇ।
ਪਹਿਲਾਂ ਤਾਂ ਉੱਥੇ ਬੱਕਰੀਆਂ ਸਾਰਾ ਲੋਕ ਲਾਣਾ ਨਾਲੇ ਹੱਕਦੇ ਬੱਕਰੀ।
ਮੈਨੂੰ ਕਿਹੜਾ ਖਾਜੂ, ਮਹੀਨਾ ਖਾ ਕੇ ਰੱਜਾਂ। ਜੰਗਲੀ ਸੂਰ ਫਿਰਦੇ ਨੇ ਉਧਰ, ਕੀ ਨਹੀਂ ਉੱਥੇ, ਸਭ ਕੁਝ ਹੈ।
ਵਾਧੂ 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 ਨੇ।
ਤੇ ਨਹੀਂ ਛੱਡਦਾ, ਮਰਨਾ ਜਾਈ ਉੱਥੇ ਕਦੇ।
ਜੰਗਲਾਂ 'ਚ ਲੋਕ ਵਸੇ ਬੈਠੇ ਨੇ। ਹੈ ਫੁੱਦੂ ਬੰਦਾ ਘਰਾਟੀ ਡੇਰਾ ਪਰ ਵੀ ਟੱਕਰਿਆ ਸੀ ਐਡੋਂ ਦੇ ਮੇਲੇ 'ਚ। ਕਾਹਨੂੰ ਛੇੜਦਾ ਛੇੜੇ, ਬੈਠੇ ਪਏ ਨੇ ਬੇੜੇ।
ਐਤੀ ਵੀ ਟੱਕਰਿਆ, ਐਤੀ ਵੀ ਤਾਂ ਟੱਕਰਿਆ।
ਐਤਕੀ ਫੇਰ ਟੱਕਰ ਗਿਆ।
ਮੇਰੇ ਨਾਲ ਤੀ, ਮੇਰੇ ਨਾਲ ਤੀ ਇਹ।
ਤੂੰ ਨਾ ਆਏ ਤੀ ਇਹ ਤਾਂ ਉਹੀ ਆ ਫਿਰ।
ਹਾਂ,
ਰਾਜੂ ਦਾ ਮਾਰੂ ਗੋਲੀ ਯਾਰ।
ਉਹ ਤੈਂ ਕੀ ਦੇਖਿਆ?
ਉਹ ਜਦ ਮਨੇਲੇ ਵਾਲਾ ਬੱਕਰਾ ਲਿਆਂਦਾ, ਮਨੇਲੇ ਵਾਲਾ ਫੜ ਕੇ ਲਿਆਂਦਾ ਸੀ ਬੱਕਰਾ।
ਤੈਂ ਤਾਂ ਦੁਨੀਆ ਹੀ ਨਹੀਂ ਦੇਖੀ। ਉਹ ਪਹਿਲੇ
ਉਹ ਜਿੰਨੀ ਰਾਜੂ ਮੈਂ ਤੇਰੀਆਂ ਦੁਨੀਆ ਦੇਖਿਆ ਹੁੰਦਾ, ਇਹਨੇ ਕੀ ਦੇਖੀ ਆ?
ਉਹ ਕਹਾਂ ਗਾਲੀ ਕੱਢ ਕੇ ਮੇਰਾ ਆਤਮਾ ਦਾ।
ਇਹਨੇ ਤਾਂ ਬੀੜੀਆਂ ਪੀਤੀਆਂ ਨੇ ਯਾਰ, ਬੈਠ ਬੈਠ ਪਾਣੀਆਂ ਵੇਖਿਆ ਚਾਹਾਂ।
ਬੋਤੇ ਖਿੱਚਦੇ ਕਹ ਮੈਂ।
ਮੇਰੀ ਤਾਂ ਗੱਲ ਸੁਣ, ਹੁਣ ਵੀ ਬੋਤੇ ਨੇ, ਮੈਨੂੰ ਤਾਂ ਹੁਣ ਵੀ ਬੋਤੇ ਹੈਗੇ।
ਕਿੱਥੇ ਨੇ ਉਹ ਚੰਦ
ਮਿਰਗਣੀ, ਹਾਂ, ਮਿਰਗਣੀ ਦਾ ਬੱਚਾ ਮੈਂ ਰੱਖਿਆ 3 ਸਾਲ ਬੱਕਰੀਆਂ 'ਚ।
ਪਹਿਲਾ ਰੱਖੋ ਮੰਦੇ ਬਾਹਾਂ
ਹੁਣੀ ਆ ਥੋੜੇ ਸਾਲ ਦੀ ਗੱਲ ਐ। ਐ ਜੋ ਵਿੱਚ ਰੱਖੀ ਆ ਬੱਕਰੀਆਂ ਦੇ, ਚੰਗਾਉਂਦਾ ਹੁੰਦਾ ਮੈਂ ਬੱਕਰੀ ਉਧਰੋਂ ਹਰਿਆਣੇ ਚ ਲਿਆ ਤੀ, ਸੋਵਤੀ ਪਾਲੀ ਆ ਵਿੱਚ ਬੱਕਰੀਆਂ
ਰਿਹਾ ਨਾਲ ਜਾਂਦੀ ਰਹੀ ਹੈ ਮਿਰਗਣੀ।
ਭੈਣ ਤੇ ਲੋੜਾ ਆ ਗਿਆ ਜਾਣਾ ਬੰਦੇ
'ਚ ਮੈਂ ਮਿਰਗਣੀ। ਓਏ ਨਾਰੀ ਕਿਹੜੇ ਪੱਪੂ ਨੂੰ ਪੁੱਛ, ਆ ਬੈਠਾ ਜਿਉਂਦਾ ਜਾਗਦਾ।
ਸਾਲਾ ਬਾਬੂ ਇਹ ਤੈਨੂੰ ਮੰਨ ਗਿਆ।
ਮਿਰਗ ਪਾਲ ਪਾਲ ਛੱਡਤੇ, ਤੈਂ ਦੱਸ ਕੀ ਕਰੇ?
ਓਏ ਗੱਲ ਸੁਣ ਮੇਰੀ,
ਇਹ ਤਾਂ ਬੱਕਰੀਆਂ ਹੀ ਪਾਲੀਆਂ ਨੇ, ਤੈਂ ਕੀ ਕਰੇ?
ਹੂੰ ਮਿਰਗਣੀ ਦਾ ਕੀ ਕਰਿਆ ਫਿਰ?
ਮੈਂ ਪਾਲ ਰੱਖੀ ਤੀ ਬੱਕਰੀਆਂ, ਸ਼ੌਂਕ ਤੀ ਮੈਨੂੰ, ਕਿਉਂ ਵੀ?
ਹੁਣ ਕਿੱਥੇ ਆ? ਮਰ ਗਈ।
ਉਹ ਮਰ ਗਈ ਬੁੜੀ ਹੋ ਕੇ ਵਿਚਾਰੀ, ਕਿਉਂ ਵੀ? ਆਪਾਂ ਨਹੀਂ ਮਰਾਂਗੇ ਬੁੜੇ ਹੋ ਕੇ।
ਹਾਂਜੀ ਹਾਂ, ਬੁੜੀ ਹੋ ਕੇ ਮਰੀ ਹੋ ਗਈ।
ਵਾਲਿਆਂ ਮਾਰਦਾ ਬਾਈ ਗੱਲ।
ਹੁਣ ਤੂੰ ਕੀ ਸਦਾ ਅਮਰ ਰਹੇਗਾ?
ਪਹਾੜਾਂ 'ਚ ਰਿਹਾ,
ਹੂੰ
ਪਹਾੜਾਂ 'ਚ ਤਾਂ ਮੈਂ ਕੱਲ ਆਇਆ, ਜਿੱਥੇ ਬਾਘ ਫਿਰਦੇ ਨੇ ਚਿੱਤੇ,
ਪਹਾੜਾਂ 'ਚ ਰਿਹਾ ਇਹ।
ਪਹਾੜਾਂ 'ਚ ਤਾਂ ਹੁਣ ਲੱਗਿਆ ਜਾਣ, ਪਹਿਲਾਂ ਤਾਂ ਉੱਥੇ
ਤੈਂ ਦੂਏ ਫਿਰਦੇ ਨੇ।
ਖਾਦਾ ਨਹੀਂ ਤੈਨੂੰ ਇਹਨੇ।
ਬੱਕਰੀਆਂ ਸਾਰਾ ਲੋਕ ਲਾਣਾ ਨਾਲੇ ਹੱਕਦੇ ਬੱਕਰੀ।
ਮੈਨੂੰ ਕਿਹੜਾ ਖਾਜੂ, ਮਹੀਨਾ ਖਾ ਕੇ ਰੱਜਾਂ। ਜੰਗਲੀ ਸੂਰ ਫਿਰਦੇ ਨੇ ਉਧਰ, ਕੀ ਨਹੀਂ ਉੱਥੇ, ਸਭ ਕੁਝ ਹੈ।
ਵਾਧੂ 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 ਨੇ।
ਤੇ ਨਹੀਂ ਛੱਡਦਾ, ਮਰਨਾ ਜਾਈ ਉੱਥੇ ਕਦੇ।
ਜੰਗਲਾਂ 'ਚ ਲੋਕ ਵਸੇ ਬੈਠੇ ਨੇ।
ਹਾਂ,
ਬਹੁਤ ਵਸਦੇ ਨੇ ਲੋਕ।
ਉਹ ਛੱਡ ਗੱਲ ਤੂੰ, ਮੈਨੂੰ ਤਾਂ ਕਿਸੇ ਦਾ ਕਿਸੇ ਮੁਲਕ ਨੂੰ ਤੋਰਦੀ, ਮੈਨੂੰ ਨਹੀਂ ਕੁਛ ਖਾਂਦਾ।
ਉਹ ਖਾ ਜਾਣਾ ਇਹਨੂੰ ਕਿਸੇ ਨੇ। ਹੈਂ, ਉਹ ਖਾ ਜਾਣਾ ਤੈਨੂੰ, ਮਰਨਾ ਤੂੰ ਕਾਰ ਨਹੀਂ ਮਾਰ
ਓਏ ਇਹਨੂੰ
ਉਹ ਮੈਨੂੰ ਕੁਛ ਨਹੀਂ।
ਦੇ।
ਬੜਾ ਵਧੀਆ ਉਹਦਾ ਇਲਾਕਾ, ਬਹੁਤ ਵਧੀਆ
ਇਹਨੂੰ ਬਾਰੇ ਖਾਣ ਵਾਲਾ।
ਉਹ ਤਾਂ ਇਲਾਕਾ ਹੈ ਜਾਂ ਮੀਰਪੁਰ ਕਨੀ ਇਮਾਨਦਾਰ ਇਲਾਕਾ, ਠੱਗਾ ਨਹੀਂ, ਠੋਰੀ ਨਹੀਂ, ਚੋਰੀ ਨਹੀਂ।
ਵੀਰਪੁਰ। ਬਹੁਤ ਵਧੀਆ ਇਲਾਕਾ ਉਹ, ਬਹੁਤ ਵਧੀਆ ਇਲਾਕਾ। ਸਿਰਾ ਸਿਰਾ ਇਲਾਕਾ। ਮੇਰੀ ਸਾਲੀ ਆ ਉੱਧਰ, ਮੇਰੀ ਸਾਲੀ ਆ ਉੱਧਰ ਕਜਾਲ।
ਕਿਤੇ ਬੰਬੂ ਘਾਟ ਖੜੇ ਨੇ ਰਾਹਾਂ 'ਚ, ਕਿਤੇ ਗੱਡੀਆਂ ਖੜੀਆਂ ਨੇ। ਕਿਹੜੇ ਕਿਹੜੇ ਪਿੰਡ?
ਫੇਰ ਤਾਂ ਤੂੰ ਵਧੀਆ ਹੈ, ਉੱਤੇ ਆ ਤਾਂ ਸ਼ਹਿਰ, ਉੱਤੇ ਵਸ ਰਿਹਾ ਸ਼ਹਿਰ, ਕੱਲੀਆਂ ਕੱਲੀਆਂ ਕੋਠੀਆਂ ਬਿਲਡਿੰਗਾਂ ਪਾਈਆਂ ਪਈਆਂ ਨੇ।
ਜੋ ਬੜਾ ਫਿਰਦਾ ਤੂੰ, ਪਤਾ ਨਹੀਂ ਕਾਹ ਤੇ ਫਰੀ ਜਨਾ ਇੱਕਣ।
ਮੇਰੀ ਸੁਣ ਲੈ ਗੱਲ, ਮੈਂ ਤਾਂ ਦੇਖ ਆਹ ਖੜਾ ਮੇਰਾ ਮੁੰਡਾ, ਤੜਕੀ 5 ਵਜੇ ਮੈਂ ਕਿਹਾ ਰਾਤ ਨੂੰ ਲਿਆਂਦਾ ਮੈਂ ਭਾਗੀ ਬਾਂਦਰ ਤੋਂ ਬੱਕਰਾ।
ਹੂੰ ਹੂੰ
ਮੈਂ ਕਿਹਾ ਮੇਰੀ ਸੁਣੋ ਇਹ ਗੱਲ, 2 ਦਿਨਾਂ ਚ ਮੇਮਣਾ ਹੋ ਜੂ ਲਿੱਸਾ, ਜੱਟ ਦੇ ਘਰ ਦਾ ਮੇਮਣਾ ਬਣਿਆ ਹੋਇਆ ਖੂੰਟੇ ਤੇ, ਇਹ ਕਿਹੜਾ ਬੱਕਰੀਆਂ ਦਾ, ਇਹਨੂੰ ਮੇਰੇ ਨਾਲ ਲਦਾਓ।
ਹੂੰ ਹੂੰ ਹੂੰ
ਜਾਂ ਲਦਾਇਆ ਬੰਬੂ ਘਾਟ ਤੇ, ਬੰਬੂ ਘਾਟ ਤੇ ਲਦਾਇਆ, ਸਮਾਣੇ ਛੱਡਿਆ।
ਕਹਿਣਾ ਕਰਤੀਆਂ ਭੈਣ ਚੋ ਤੁਰ ਪਈ
ਮੈਂ ਕਿਹਾ ਮੈਨੂੰ ਨਹਿਰ ਪਾਰ ਕਰਾ ਮਾੜੀ ਜੀ, ਜਿੱਥੋਂ ਸੜਕ ਦੇ ਲਵੇਲੇ ਨਹਿਰ ਜਾਂਦੀ ਹੈ ਪਟਿਆਲੇ ਨੂੰ। ਉੱਥੇ ਰੋਕਿਆ ਮੈਂ ਸਕੂਲ ਦੇ ਮੂਹਰੇ, ਆ ਗਿਆ ਟੈਂਪੂ ਵਾਲਾ, ਕਹਿੰਦਾ ਵੀ ਕਿੱਥੇ ਜਾਣਾ ਹੈ? ਮੈਂ ਵੀ ਮੈਂ ਜਾਣਾ ਹੈ ਊਨੇ ਸ਼ਹਿਰ ਨੂੰ। ਕਹਿੰਦਾ ਊਨਾ ਤਾਂ ਮੈਂ ਦੇਖਿਆ ਨਹੀਂ, ਰੋਪੜ ਲਾ ਦੂੰ, ਕਿੰਨੇ ਪੈਸੇ ਦੇਵੇਂਗਾ? ਕਹਿੰਦਾ 100 ਰੁਪਇਆ ਦੇ ਦੇਗਾ। ਮੈਂ 100 ਨਹੀਂ ਹੈਗਾ, ਰੁਪਈਏ ਤੈਨੂੰ ਦੇ ਦੂੰ 25। ਉਹ ਕਹਿੰਦਾ ਇੰਨਾ ਨਾ ਮਾਰ, 50 ਤਾਂ ਦੇ ਦੀ।
ਤੁਹਾਡੀ
ਮੈਂ ਕਿਹਾ ਚੱਲ 50 ਲੈ ਲਈ। 50 ਰੁਪਏ ਚ ਮੈਂ ਤਾਂ ਊਨੇ ਠੋਕਿਆ ਬੱਕਰਾ, ਉੱਥੇ ਰੋਪੜ ਠੋਕਿਆ ਬੱਕਰਾ। ਰੋਪੜ ਮਿਲ ਗਿਆ ਟਰੱਕ ਡਰਾਈਵਰ, ਓ ਬਾਈ ਰਾਜੂ, ਓ ਬਾਈ ਰਾਜੂ,
ਧਾਰ ਚੜਦਾ ਭੈਣ ਚ ਰੋਪੜ ਦਾ ਨਾਂ ਲੈ ਕੇ।
ਓ ਬਾਈ ਰਾਜੂ। ਹਾਂ ਬਾਈ।
ਹੈਂ
ਕਹਿੰਦਾ ਕਿੱਥੇ ਜਾਵੇਂਗਾ? ਮੈਂ ਕਿਹਾ ਮੈਂ ਜਾਣਾ ਊਨਾ ਨੰਗਲ। ਕਹਿੰਦਾ ਭਈ ਐ ਕਰ, ਅਨੰਦਪੁਰ ਸਾਹਿਬ ਲਈ ਵੀ ਮੇਰਾ ਪਿੰਡ ਹੈ ਜੰਗਲ ਜੇ ਚ, ਉੱਥੇ ਤੱਕ ਤਾਂ ਤੈਨੂੰ ਮੈਂ ਲੈ ਜੂੰ ਗੜਸ਼ੰਕਰ ਵਾਲੇ ਰੋਡ ਤੇ ਹੀ, ਮੈਂ ਗੜਸ਼ੰਕਰ ਨੂੰ ਮੁੜ ਜੂੰ। ਮੈਂ ਚਲੋ ਉੱਥੇ ਹੀ ਲਾ ਦੀ ਮੈਨੂੰ।
ਹਾਂ
ਉਹਨੇ ਨਾਲੇ ਪਿਆਈ ਚਾਹ, ਨਾਲੇ ਨਹੀਂ ਲਿਆ ਕਰਾਇਆ। ਉਦੋਂ ਗਾਹਾਂ ਫੇਰ ਗੱਡੀ ਵਾਲਾ ਆ ਗਿਆ, ਕਹਿੰਦਾ ਬਾਬਾ ਰਾਜੂ ਹੈ ਤੂੰ? ਮੈਂ ਹਾਂ। ਕਹਿੰਦਾ ਮੇਰੇ ਨਾਲ ਫੋਟੋ ਖਿਚਾ ਲੈ। ਮੈਂ ਬਈ ਗੱਲ ਸੁਣ, ਫੋਟੋ ਖਿਚਾ ਲਈ, ਕਿੱਧਰ ਜਾਣਾ ਗੱਡੀ ਲਈ? ਕਹਿੰਦਾ ਮੈਂ ਜਾਣਾ ਉੱਥੇ ਊਨੇ। ਮੈਂ ਕਿਹਾ ਮੈਂ ਵੀ ਊਨੇ ਜਾਣਾ। ਮੈਂ ਫਿਰ ਤੂੰ ਪਹਿਲਾਂ ਬੱਕਰਾ ਚੱਕ ਕੇ ਲਦਾ ਫਿਰ ਫੋਟੋ।
ਨਾ ਤੂੰ ਪੈਣਾ ਕਿਹੜੇ ਬਾਤ
ਓਏ ਇਹਦਾ ਪੈਣ ਵਾਲੇ ਦਿਨ, ਪੈਣ ਵਾਲੇ ਦਿਨ ਤਾਂ ਜੰਮੇ ਨਹੀਂ ਇਹ।
ਪੈਣ ਤੇਰੇ ਵਰਗੇ ਮਾੜੇ।
ਭੈਣ ਦੇ ਨਾ ਤੈਨੂੰ ਨੀਂਦ ਆ ਪਾੜਾਂ ਚ ਵੀ ਨੇ ਕਦੇ ਕਿੱਥੇ ਕਿੱਥੇ ਥੱਕਦਾ ਤੂੰ ਨਹੀਂ। ਕੀ ਬਣਿਆ ਤੇ ਰਾਜੂ ਇਹ ਯਾਰ
ਓਏ ਇਹਦਾ ਤੁਰਿਆ ਜਾਂਦਾ 10 ਬੰਦੇ ਬੁੜੀਆਂ ਨੂੰ ਰਜਾਉਣ ਵਾਲਾ ਰੋਟੀਆਂ ਨਹਾ ਕੇ
ਮੇਰੇ
ਸਹੀ ਗੱਲ ਆ,
ਚੱਲ ਤੂੰ ਸਾਰਾ
ਤੁਰਿਆ ਜਾਂਦਾ।
ਸਹੀ ਗੱਲ ਆ, ਸਹੀ ਗੱਲ ਆ।
ਭੇਤ ਨਾ ਦੇ, ਉਹ ਮੈਂ ਚੋਰੀ ਨਹੀਂ।
ਇਹਨੂੰ ਐ ਦੱਸ ਦੇ ਕਿ ਕੱਲੀ ਕੱਲੀ ਬੱਕਰੀ ਚੋ ਚੋ ਦੁੱਧ ਪਾਇਆ ਹੈ ਮੇਰੇ ਨੂੰ ਦੱਸੀ ਮਾੜਾ ਜਿਹਾ।
ਇਹਨੂੰ ਕੀ ਪਤਾ ਮੇਰੇ ਨਾਲ, ਇਹ ਤਾਂ ਉਹੀ
ਇਹ
ਦੱਸਿਆ
ਤਾਰੀ,
ਬੋਲਦਾ ਨਹੀਂ ਹੈਗਾ ਗਾੜੀ ਯਾਰ,
ਕੱਬੇ ਨੇ ਦੱਸਿਆ,
ਇਹ ਤਾਂ ਉਹੀ ਤਾਰੀ।
ਇਹਦਾ ਬੱਕਰੀਆਂ ਦਾ ਸੀਜ਼ਨ ਉਧਰ ਦੁੱਧ ਦਾ ਲਾ ਕੇ ਆਉਣਾ।
ਉਹ ਕੱਬੇ ਨੇ ਦੱਸਿਆ, ਉਹ ਕਾਹਨੂੰ, ਉਹ ਕਾਹਨੂੰ
ਓਏ ਇਹਨੂੰ ਕੀ ਪਤਾ ਹੈ, ਇਹ ਤਾਂ ਉਹੀ ਤਾਰੀ। ਕਹਿੰਦਾ ਘੁੰਡ ਚੱਕਿਆ ਚ ਕੱਢੀ ਫਲਕਾਰੀ।
ਹਾਏ ਰਾਜੂ, ਉਹ ਰਾਜੂ,
ਉਹ ਦੱਸਿਆ ਮੈਨੂੰ ਆਸ ਵੇਲੇ।
ਹਾਂ,
ਇਹਨੂੰ ਐ ਨਹੀਂ ਪਤਾ ਵੀ ਡੇਢ ਦਾ ਰਾਜੂ ਆ।
ਕਹਿੰਦਾ ਜਾਨੂੰ ਰਾਜੂ, ਕਹਿੰਦਾ ਰਾਜੂ ਦੁੱਧ ਵਾ ਕੇ।
ਇਹਨੂੰ ਐ ਨਹੀਂ ਪਤਾ ਵੀ ਦਿੜਬੇ ਦਾ ਪਿੱਪਲ ਹੈ।
ਓਏ ਹੁਣ ਤਾਂ ਯਾਰ ਕਹਿੰਦੇ ਸਾਂਭ ਲਿਆ
ਹਾਂ।
ਡੱਬੇ ਦਾ
ਹਾਂ,
ਦੁੱਧ ਵਾ ਕੇ ਰਾਤ ਨੂੰ, ਹੁਣ ਤਾਂ
ਪਿੱਪਲ ਇਹ।
ਇਹਨੂੰ ਕਿਹੜਾ ਪਤਾ ਯਾਰ।
ਯਾਰ ਨੇ ਸਾਂਭ ਲਿਆ ਡੁੱਡੇ ਨੇ।
ਇਹ ਤਾਂ ਗੱਲ ਸੁਣ ਮੇਰੀ।
ਹੈਂ
ਫਿਰ ਉੱਥੋਂ ਭਾਈ ਮੈਂ ਗਿਆ, ਊਨੇ ਲਾ ਲਿਆ ਬੱਕਰਾ, ਊਨੇ ਤੋਂ ਪਾ ਲਿਆ ਸੜਕੇ ਸੜਕ ਭੱਠਿਆਂ ਕੰਨੀ ਨੂੰ, ਕਿਸੇ ਨੇ ਨਹੀਂ ਚੜਾਇਆ।
ਹਾਂ
ਆ ਗਈ ਦਿਨ ਛਪੇ ਜੇ ਬੱਸ। ਇੱਕ ਕਹਿੰਦਾ ਟੈਂਪੂ ਵਾਲਾ ਪੁੱਛਿਆ ਤਿੰਨ ਪਈਆਂ ਵਾਲਾ, ਮਾਂ ਮੈਨੂੰ ਹੋ ਥਾਣਾ ਬਣੀ ਛੱਡ ਦੇ ਭਈ ਮੈਰੇ ਲਵੇ।
ਹੂੰ
ਕਹਿੰਦਾ 1700 ਲਊਂ।
ਬਸ ਰੱਬ ਤੈਨੂੰ
ਮੈਂ ਕਿਹਾ 17 ਰੁਪਈਏ ਨਹੀਂ ਦੇਣ ਵਾਲਾ ਮੈਂ। ਕਹਿੰਦਾ ਅੱਛਾ ਜੀ, ਕਹਿੰਦਾ ਰਹਿ ਫਿਰ ਇੱਥੇ ਹੀ ਰਾਤ ਨੂੰ ਸ਼ੇਰ ਖਾ ਜਾਣਗੇ। ਮੈਂ ਖਾ ਜਾਣ ਦੇ। ਹੱਕੀ ਹੱਕੀ ਮਾਰੇ ਹੱਥ ਨੂੰ ਬੱਸ ਨੂੰ ਹੱਥ। ਕਹਿੰਦਾ ਬਾਬਾ ਕਿੱਥੇ ਜਾਣਾ? ਮੈਂ ਕਿਹਾ ਮੈਂ ਜਾਣਾ ਊਨੇ ਉੱਥੇ ਥਾਣਾ ਬਣੀ। ਕਹਿੰਦਾ ਬਗਾਣੇ ਹੀ ਛੱਡ ਦੂੰ। ਮੈਂ ਫਿਰ ਤਾਂ 25 ਕਿਲੋਮੀਟਰ ਰਹਿ ਗਏ, ਗਾਂ ਤਾਂ ਨਿਬੜ ਜੂ। ਕਹਿੰਦਾ ਲੈ 100 ਰੁਪਈਆ ਦੇ ਦੇ। ਪਿਛਲੀ ਸੀਟ ਤੇ ਬੱਕਰਾ ਚੜ ਲਿਆ।
150 ਚ ਪਹੁੰਚਾਤਾ ਬਗਾਣੇ।
ਆਹ ਵੀ ਠੀਕ ਆ। ਕਿਉਂ ਜੀ?
ਉੱਥੇ ਫੇਰ ਰੋਕ ਲਿਆ, ਦਿਨ ਛਿਪ ਗਿਆ, ਜਮੀ ਟਿੱਕੀ ਡੁੱਬ ਗਈ। ਮਹਾ ਆ ਗਿਆ ਇੱਕ ਟੈਂਪੂ ਵਾਲਾ, ਮੈਂ ਵੀ ਕਿੱਥੇ ਜਾਵੇਂਗਾ? ਕਹਿੰਦਾ ਮੈਂ ਜਾਣਾ ਕੁੱਲੂ ਮਨਾਲੀ। ਮਹਾ ਮੈਂ ਜਾਣਾ ਭਾਈ ਥਾਣਾ ਬਣੀ। ਕਹਿੰਦਾ ਬਹਿ ਜਾ ਬਾਬਾ, ਕਿੰਨੇ ਦੇਵੇਂਗਾ? ਕਹਿੰਦਾ 500 ਦੇ ਦੇਗਾ। ਮਖਾ ਰੁਪਈਆ 200 ਦੇ ਦੂੰ। ਮੈਂ ਸੋਚਿਆ, ਮੈਂ ਵਕਤ ਬਾਜ਼ਾਰ ਲਿਆ, ਮੈंने ਲਿਜਾਣੇ ਤਾਂ ਹੈ ਨਹੀਂ।
ਆਹੋ ਠੀਕ ਆ।
ਕਹਿੰਦਾ ਚੱਲ 200 ਹੀ ਦੇ ਦੀ। 350 ਚ ਬੱਕਰਾ ਠੋਕਤਾ ਉੱਥੇ।
ਦੇਖ ਲਾ।
ਨਾ ਕਰੇ ਤਾਂ ਹੈ ਹੀ ਨਹੀਂ। ਮੈਨੂੰ ਕੱਦ ਕੁੱਬਾ ਵੀ ਦੱਸਦਾ ਸੀ, ਕਹਿੰਦਾ ਦੁੱਧ ਪਾ ਕੇ ਮੁੜਿਆ, ਕਹਿੰਦਾ ਜਾਨੂੰ ਅਸੀਂ ਵੀ ਫੋਨ ਨਹੀਂ ਬੰਦਾ ਲੱਭਦਾ ਇਹ। ਕਹਿੰਦਾ ਆ ਗਿਆ ਦੁੱਧ ਪਾ ਕੇ, ਕਹਿੰਦਾ ਪੈਸੇ ਲੈਣੇ ਸੀ, ਕਹਿੰਦਾ ਜੀ, ਕਹਿੰਦਾ ਚਲੇ ਗਏ ਜਾਨੂੰ ਆਵੇ, ਕਹਿੰਦਾ ਮੈਂ ਪੈਰਾਂ ਤੇਰੀ।
ਪਹਿਲੇ ਚ
ਇਹਦਾ ਫਿਰਿਆ ਹੋਇਆ ਬਹੁਤ ਆ।
ਭਾਈ ਮੈਂ ਤਾਂ ਉੱਥੇ ਵਗ
ਕਹਿੰਦਾ ਬਣਾ ਲਿਆ ਆ। ਕਹਿੰਦਾ ਸਾਨੂੰ, ਕਹਿੰਦਾ ਕੁੱਬਾ ਕਹਿੰਦਾ ਬਣਾ ਲਿਆ, ਕਹਿੰਦਾ ਪੈਸੇ ਲੈ ਕੇ ਆਇਆ, ਕਹਿੰਦਾ ਰਾਤ ਅੰਜ ਵੇਚ ਗਿਆ ਦੁੱਧ।
ਬਹੁਤ ਬੱਕਰੀਆਂ।
ਉਹ ਉੱਥੇ ਲਾਉਂਦਾ ਹੁੰਦਾ ਕਲਾਣੇ ਲਵੇ। ਮੈਂ ਦੁੱਧ ਆਏ ਸਾਲ ਬੇਰੀਆਂ ਪਿੰਡਾ ਬੇਰੀਆਂ ਅਮਰ ਜਿੱਥੇ ਪਜਾਇਆ ਕਰਦੇ ਆ। ਬੈਠਾ ਲੈ ਮੌਜੂਦ ਬੰਦਾ। ਓਏ ਉਰੇ ਆ, ਇੱਥੇ ਆ। ਹੈ ਫੁੱਦੂ ਬੰਦਾ ਕਿਹੜਾ ਟਿੰਡੇਰਾ।
ਰਾਚੀ ਡੇਰਾ।
ਇਹ ਵੀ ਨਾਲ ਹੀ ਹੁੰਦਾ ਸੀ।
ਇੱਥੇ ਖੜਾ।
ਇਹ ਵੀ ਨਾਲੇ ਹੁੰਦਾ ਸੀ।
ਇਹਨੂੰ ਐ ਪੁੱਛ ਬੰਦੇ ਨੂੰ ਵੀ ਉਹ ਪਿੰਡ ਕਿਹਾ ਜਿਹਾ,
ਹੂੰ।
ਉੱਥੇ ਖੜ ਤੂੰ ਉੱਥੇ।
ਕਿਵੇਂ ਆ ਉਹ ਪਿੰਡ,
ਉਹ ਗੱਲ ਸਾਹ ਨਾ ਬੋਲ
ਹਾਂ
ਕਿਵੇਂ ਆ ਉਹ ਪਿੰਡ, ਉੱਥੇ ਲੱਸੀ ਕਿੰਨੀ ਕੁ ਐ ਦੱਸ ਇਹਨਾਂ ਨੂੰ।
ਭਰਨੇ ਨੇ।
ਓਏ ਜੋ ਤੈਨੂੰ ਮਾਰ ਲੈਂਦਾ ਯਾਰ ਇਹ ਬੰਦਾ,
ਸਾਡੀ ਤਾਂ ਲੱਸੀ ਉਹ ਆ।
ਓਏ ਤੇਰੇ ਕੁੱਤੇ ਲੱਸੀ ਪੀ ਪੀ ਰੱਜ ਜਾਣਗੇ ਉਹ ਪਿੰਡ 'ਚ।
ਤੈਨੂੰ ਤਾਂ ਮਾਰ ਲੈਂਦਾ।
ਜੇ ਤੇਰਾ ਮੇਮਣਾ ਵੀ
ਸਹੀ ਗੱਲ ਆ, ਸਹੀ ਗੱਲ ਆ। ਉੱਥੇ ਸਾਡੀ ਲੱਸੀ ਯਾਰ ਉਹੀ ਆ, ਦੁੱਧ ਘਿਓ।
ਜੇ ਤੇਰਾ ਮੇਮਣਾ ਵੀ ਖੋਇਆ ਗਿਆ ਨਾ, ਤੇਰਾ ਮੇਮਣਾ ਗੋਦੀ ਚੱਕ ਕੇ ਜਿੱਥੇ ਤੇਰਾ ਡੇਰਾ ਲੱਗਿਆ ਹੈ ਉੱਥੇ ਲੈ ਕੇ ਆਉਣਗੇ ਵੀ ਆ ਬਾਬੇ ਦਾ ਮੇਮਣਾ ਸਮਾਓ।
ਹਾਂ ਦੇਖ ਲਾ, ਕੋਈ ਨਸ਼ਾ ਨਹੀਂ ਪੱਤਾ ਨਹੀਂ ਭੈਣ ਦਾ ਇਹ ਮੰਨਦਾ ਯਾਰ ਹੈ।
ਉਹ ਪਿੰਡ ਐਡਾ ਇਮਾਨਦਾਰ ਹੈ।
ਓਏ ਇਹਨੂੰ ਮੰਨਦੇ ਆ ਕੋਈ ਨਸ਼ਾ ਨਹੀਂ
ਇਹ ਬੰਦੇ ਦਾ ਮੈਂ ਸੀਜ਼ਨ ਲਵਾਇਆ ਇੱਕ ਸਾਲ, ਉਹ ਧਰਤੀ ਦੀ ਰੋਹ ਇਹੀ ਜੀ ਆ, ਬੱਕਰੀਆਂ ਤੁੱਕੇ ਖਾ ਖਾ ਰਾਜੀ ਹੋ ਗਈਆਂ।
ਬਹੁਤ ਤੁੱਕਾ ਉੱਧਰ, ਬਹੁਤ
ਉਹ ਤੁੱਕਾ ਬਾਹਲਾ ਉਧਰ
ਇਹ ਕਹਿੰਦਾ ਵੀ ਇਹੀ ਜੀ ਰੋਹੀ ਕਿਤੇ
ਕਿੱਕਰੇ ਬਹੁਤ ਆ,
ਬਹੁਤ ਜ਼ਿਆਦਾ
ਦੇਖਣੀ ਨਹੀਂ।
ਨਾ ਸੀਜ਼ਨ ਤਾਂ ਲਾ ਕੇ ਆਉਂਦਾ ਸੀ
ਜਲੇਬੀ ਕਿੱਕਰ
ਕਿੱਕਰ ਬਹੁਤ ਆ।
ਕਹਿੰਦੇ ਫਿਰ ਇੱਕ ਸਾਲ
ਬਤਾ।
ਓਏ ਆ ਖੁਦ ਲਾ ਕੇ
ਦੂਜੀ ਵੀ ਦੇਸੀ ਕਿੱਕਰ ਵੀ ਬਹੁਤ।
ਰੋਟੀ ਪਕਾਉਂਦੇ ਹੁੰਦੇ ਅਸੀਂ ਆਪ ਆ,
ਰਾਜੂ ਥੱਲੇ ਆ ਬਾਈ, ਤੇ ਸਾਰੀ ਦੁਨੀਆ ਇੱਥੋਂ ਦੁਨੀਆ ਥੱਲੇ ਭੈਣ।
ਹੈਂ, ਰਾਤ ਕਿਤੇ ਦਿਨ ਕਿਤੇ। ਅਸੀਂ ਤਾਂ ਗੱਲ ਸੁਣ, ਉਹ ਤਾਂ ਛੱਡ, ਉਹ ਤਾਂ ਸੀਜ਼ਨ ਲੱਗ ਲਏ, ਹੁਣ ਤਾਂ ਕੋਈ ਨਹੀਂ ਜਾਂਦਾ ਉਧਰ, ਦੁੱਧ ਸਾਡੇ ਪਿੰਡ ਤੇਜ਼ ਵਿਕਦਾ।
ਹਾਂ
ਅਸੀਂ ਤਾਂ ਮੇਰੀ ਸੁਣਦਾ ਗੱਲ, ਅਸੀਂ ਤਾਂ ਉੱਥੇ ਕੁੜੀ ਚੋਂ ਤਾਂ ਗੋਪਾਲ ਦੀ ਢਾਣੀ ਬੱਕਰੀਆਂ ਚਾਰੀਆਂ ਸਾਰਾ ਸਿਆਲ ਨਰਮੇ ਚ। ਤੂੰ ਸਾਡੀ ਕੀ ਰੀਸ ਕਰੇਗਾ ਓਏ?
ਓਏ ਮੈਂ ਤਾਂ ਆਪ ਮੈਨੂੰ ਤਾਂ ਚੜਦਾ ਜੁਣ ਜੁਣ ਤੇਰੀਆਂ ਗੱਲਾਂ
ਨਾ ਨਰਮੇ 'ਚ ਬੱਕਰੀਆਂ,
ਐ ਕਿ ਨਾ ਕਰ ਗੱਲ।
ਹੈ।
ਨਾ ਨਰਮੇ 'ਚ ਬੱਕਰੀਆਂ ਜਾ ਰਹੇ ਕਿ ਨਰਮਾ ਬੱਕਰੀਆਂ ਜਾਂਦੇ ਸੀ?
ਨਰਮੇ ਦੇ ਵਿੱਚ ਟੀਂਡੇ ਨਰੇ
ਅੱਛਾ।
ਨਾ ਟਿੰਡਾ ਨਰਮਾ ਦਾ ਬਹੁਤ ਆ ਸਾਲਾ, ਸੱਚੀ ਆ ਗੱਲ
ਇਹਨਾਂ ਦੀਆਂ ਚੌੜੀਆਂ ਹੋ ਗਈਆਂ ਦੀਆਂ ਬੱਕਰੀਆਂ, ਹਰਿਆਣੇ ਦੀਆਂ ਜੱਟਣੀਆਂ ਕਿਹਾ ਕਰਦੀਆਂ ਤਾਊ ਨੇ ਚਾਰੋਂ ਬੱਕਰੀਆਂ ਸਾਡੇ ਖੇਤ ਚ।
ਨਾ, ਸੱਚ ਆ ਗੱਲ ਹੈ, ਨਰਮਾ ਹੈ ਬਹੁਤ।
ਹਾਂ, ਇਹਨੂੰ ਪੁੱਛ ਕੀ ਕਹਿੰਦਾ, ਖਵਾ ਕੇ ਕੀ ਲਿਆਏ ਹੋ ਬੱਕਰੀਆਂ ਨੂੰ? ਲੋਕ ਕਹਿੰਦੇ ਤੂੰ ਦਾਣੇ ਪਾਉਣਾ ਬੱਕਰੀਆਂ ਨੂੰ, ਇਹਦੀਆਂ ਹੀ ਰਾਜੀ ਹੋ ਗਈਆਂ ਸਾਡੀਆਂ।
ਇਹਦਾ ਵੀ ਉਧਰ ਹੀ ਇਲਾਕਾ।
ਇਹ ਉਧਰ ਲਈ ਆ, ਦੜਬੇ ਦਾ ਹੀ ਆ।
ਓਏ ਮੇਰੇ ਸਕੇ ਤਾਂ ਇਹਦਾ ਮੁੰਡਾ ਕਹਿੰਦਾ ਇਲਾਕਾ ਹੈ,
ਅੱਛਾ,
ਇੱਕੋ ਹੀ ਕਾਰੋਬਾਰ, ਇੱਕੋ ਹੀ ਪਰਿਵਾਰ
ਦੱਸ ਤੈਨੂੰ ਇਹਨੇ ਦੇਖਿਆ ਨਹੀਂ ਹੈਗਾ ਰਾਜੂ।
ਨਾ ਮੁੰਡਾ ਤੇਰਾ ਆ,
ਹੈ।
ਮੈਂ ਕਿਹੜਾ ਵਿਚਾਰ ਦੇ ਗਿਆ ਕਦੇ,
ਮੁੰਡਾ ਤੇਰਾ।
ਇਹ ਮੇਰਾ ਮੁੰਡਾ ਹੈ।
ਇਹ ਮੁੰਡਾ।
ਮੁੰਡੇ ਦੋ ਨੇ
ਓਏ ਇਹ ਤਾਂ ਕੱਲ ਜੰਮੇ ਨੇ ਮੇਰੇ ਯਾਰ।
ਰਾਜੂ, ਮੁੰਡਿਆਂ ਦੀ ਉਮਰ ਕੁਛ ਨਹੀਂ ਯਾਰ।
ਮੁੰਡਾ ਤਾਂ ਕਿਹੜਾ ਮੁੰਡਾ ਹੈ?
ਹਾਂ
ਇਹਦਾ ਲੈ ਦੋਏ ਭਾਈਆਂ ਨੂੰ ਮੇਰੇ ਨਾਲ ਕਰਾ ਕੁਸ਼ਤੀ ਜਾਂ ਥਲ ਥਲ ਨਾ ਮਾਰਾਂ।
ਇਹ ਨਸਲ ਹੀ ਗਈ ਏ, ਮਾਂ ਤੇ ਵਗ ਗਿਆ।
ਤਾਂ ਮਾਂ ਤੇ ਬਾਗੇ।
ਬੜੇ ਪੇ ਜਨਮ ਲਿਆ ਜਾ ਕੇ।
ਕੁੜੀਆਂ ਨੇ ਮੇਰੇ ਤਾਂ ਚਾਰ।
ਹਾਂ, ਉਹ ਬੜੇ ਪੇ ਜਨਮ ਲਿਆ ਇਹਨਾਂ ਨੇ।
ਨਹੀਂ ਰਾਜੂ।
ਆ ਮਾਂ ਦਾ ਬਹੁਤ ਹੀ ਕਹਿੰਦਾ ਬਹੁਤ ਹੀ।
ਹੈ ਮਣੰਗਾ ਤੇ ਇਹਦੇ ਪੈਂਦੇ
ਹਾਂ।
ਉਹਦਾ ਬੁਰਕਾ ਲਾਇਆ ਕਹਿੰਦਾ ਕੁੱਬਾ ਕਹਿੰਦਾ ਮੈਂ ਉਹਦਾ
4 ਫੁੱਟ ਦਾ ਸੀ, ਉਹ 7.5 ਫੁੱਟ ਦੀ। ਇਹਨੇ ਯਾਰ ਉਹਨੇ ਦੋਵਾਂ ਨੇ ਬੰਦੇ ਕੁੱਟੇ ਨੇ ਡਾਂਗਾਂ ਨਾਲ, ਖੜਾ ਮੌਜੂਦ।
ਦਾਦਾ ਦੀ ਕੁੱਬਾ ਮੈਨੂੰ ਕਹਿੰਦਾ ਮੈਂ ਦੇਖੀ, ਕਹਿੰਦਾ ਮਾਂ ਜਵਾਨ ਬਹੁਤ ਆ, ਕਹਿੰਦਾ ਕਹਿੰਦੀ
ਸੋਟੀ ਮਾਰਨ ਨੂੰ ਤਕੜੀ ਸੀ, ਕਹਿੰਦੀ ਭਾਨੇ ਦਾ ਬਾਪ ਪਰਾਂ ਹੋ ਜਾ।
ਬਾਹਰੇ ਫਿਰੀ ਜਾਂਦਾ ਸੀ, ਘਰੇ ਸਾਂਭਦੀ ਸੀ ਯਾਰ।
ਭਾਨੇ ਦਾ।
ਹਾਏ, ਭਾਨੇ ਦਾ ਬਾਪ ਕਹਿੰਦੀ ਤੈਨੂੰ ਜੇਠ ਦੀ ਇਹ ਨਾ ਨੌ ਨਹੀਂ ਲੈਂਦੀ ਸੀ, ਉਹ ਮਦਦ ਕਰਦੀ ਸੀ ਦੀ।
ਇਹ ਰਾਜੀ ਵਿਆਹੇ ਵੀ ਉੱਥੇ ਤੇ।
ਕੌਣ?
ਇੱਧਰ ਆ ਤਾਂ ਜੀ ਤੂੰ।
ਓਏ ਇਹ ਤਾਂ ਵਿਆਹ ਹੈ ਰੋਹਤਕ ਜ਼ਿਲ੍ਹੇ ਚ।
ਤੂੰ ਕਿੱਥੇ ਸੀ?
ਮੈਂ ਵਿਆਹ ਬੀਕਾਨੇਰ ਕਨੀ।
ਬੀਕਾਨੇਰ।
ਬਠਿੰਡਾ ਬੀਕਾਨੇਰ ਬੀਕਾਨੇਰ ਲਵੇ 465 ਹੈਡ ਹੈ, ਉਹ ਹੈਡ ਤੇ ਥੋੜਾ ਜਿਹਾ ਕਸਬਾ ਬਾਜ਼ਾਰ ਹੈ, ਉੱਥੇ ਉੱਤਰ ਕੇ ਆਏ, ਮੇਰੇ ਸਹੁਰਿਆਂ ਦੀ ਜ਼ਮੀਨ ਹੈ, ਪੰਜ ਚਾਰ ਮਰਬੇ ਟੱਪ ਕੇ ਤਿੰਨ ਮਰਬੇ ਉਹ ਖੇਤ ਚ ਰਹਿੰਦੇ ਨੇ।
ਮੁੰਡੇ ਦੇ ਨਾਲ ਕੋਲ ਬੀਕਾਨੇਰ ਨੇ। ਉਰੇ ਹੁਣ ਆ ਕੇ ਵਜਿਆ ਤੂੰ ਤਾਂ ਉੱਥੇ ਦੀ ਪਹਿਲਾਂ ਤੇਰਾ ਖਾਨਦਾਨੀ ਪਿੰਡ ਦਾ ਉੱਥੇ ਹੀ ਆ।
ਉਹ ਮੇਰਾ ਖਾਨਦਾਨੀ ਪਿੰਡ ਤਾਂ ਇਹੀ ਹੈ।
ਦਿੜਬਾ।
ਮੰਡੀ ਤੇ ਤੈਨੂੰ ਵਿਆਹੁਣ ਕੌਣ ਆ ਗਿਆ ਫਿਰ?
ਓਏ ਅਗਲੇ ਨੂੰ
ਕਹਿੰਦਾ ਬੋਲੇ
ਇਹਨੂੰ ਵਿਆਹੁਣਾ ਸੀ, ਇਹ ਵਿਆਹੁਣ ਗਿਆ ਸੀ।
ਕਹਿੰਦਾ ਬੋਲੇ ਖਰੀਦਣ
ਕੋਈ ਮੁੰਡਾ ਹੀ ਨਹੀਂ ਮਿਲਿਆ ਫਿਰ ਉਹਨਾਂ ਨੂੰ ਤੇਰੇ ਵਰਗਾ।
ਮੁੰਡਾ ਵਧੀਆ ਲੱਗਿਆ ਨਾ।
ਓਹੋ, ਜੇ ਅਗਲੇ ਦਾ ਪਸੰਦ ਆਇਆ ਤਾਂ ਹੀ ਵਿਆਹਿਆ।
ਕੰਮ ਕਰਿਆ ਹੋਊਗਾ ਕੋਈ ਨਿਗਾਹ ਮਾਰੀ ਆ ਗਾਣਾ ਕਰਿਆ ਫਿਰ ਇਹਦੇ ਨੇ।
ਉਹ ਹਿਸਾਬ ਦਾ ਨੂੰ ਰੱਖ ਲਈ ਸੀ ਉਹ।
ਹਾਂ, ਉਹ ਲਵਾਨ ਬਹੁਤ ਯਾਰ, ਸੁਨੱਖੀ ਕਹਿੰਦੇ ਜਵਾਨ ਬਹੁਤ ਹੀ ਅਗਲੇ
ਉਹਨੇ ਕੰਮ ਬਹੁਤ ਕਰਿਆ ਜਨਾਨੀ ਨੇ।
ਉਹਨੂੰ ਪੁੱਛ ਕੀ ਹੋ ਗਿਆ।
ਇਹ ਤਾਂ ਫੇਲ ਕਰ ਜਾਂਦਾ ਸਾਰਿਆਂ ਨੂੰ, ਇਹ ਮੰਨਦੇ ਗੱਲ।
ਇਹ ਤਾਂ ਉਹੀ ਸਮਝਦਾ ਯਾਰ ਵਿਚਾਰਾ।
ਨਹੀਂ ਰਾਇ ਅਨਪੜ੍ਹ ਗਿਆ ਗੱਲਾਂ ਹੈ।
ਨਾ ਕਿੰਨਾ ਪੜਿਆ ਰਾਜੂ?
ਮੈਂ ਨਹੀਂ ਪੜਿਆ ਇੱਕ ਜਮਾਤ ਵੀ।
ਮਾੜਾ ਮੋਟਾ ਤਾਂ ਪੜਿਆ ਮੈਂ।
ਨਾ ਜੀ।
ਸਕੂਲ ਚ ਗਏ ਨਹੀਂ ਕਦੇ?
ਮੂਹਰੇ ਲੱਗਦਾ ਤਾਂ ਜਵਾਕ ਜਿਹਾ।
ਨਾ ਨਾ ਨਾ, ਮੈਂ ਨਹੀਂ ਮੈਂ ਤਾਂ ਪੜ੍ਹਿਆ ਨਹੀਂ ਯਾਰ।
ਸਕੂਲ ਚ ਗਏ ਨਹੀਂ ਫਿਰ? ਨਾ ਇੱਕ ਦਿਨ ਤਾਂ ਗਿਆ ਹੋਵੇਗਾ।
ਮੈਂ ਤਾਂ ਇੱਕ ਦਿਨ ਵੀ ਨਹੀਂ ਗਿਆ।
ਨਾ ਮਾਈ ਨੇ ਭੇਜਿਆ ਨਹੀਂ।
ਨਾ।
ਆਪਾਂ ਦਾ ਭਰ ਭਰ ਕਾਰਡ ਠੋਕਦੇ ਨੇ, ਮੂੰਹ ਤੇ ਨਹੀਂ ਧਰੀ ਕਦੇ।
ਸਹੀ ਗੱਲ ਸਹੀ ਹੈ ਤੇਰੀ।
ਯਾਰ ਮੈਂ ਤਾਂ ਇਹੀ ਮੰਨਦਾ ਵੀ ਮਾਲ ਇਹ ਨਹੀਂ, ਦਾਰੂ ਇਹ ਨਹੀਂ, ਕੋਈ ਨਸ਼ਾ ਨਹੀਂ।
ਮਹਾ ਕੁਛ ਨਹੀਂ ਖਾਂਦਾ, ਸਾਰੀ ਰਾਤ ਚੱਲ ਜਿੱਧਰ ਨੂੰ ਚੱਲਣਾ।
ਬੋਲੀ ਬਥੇਰਾ ਆ ਜਾਂਦਾ ਸਾਰਾ ਦਿਨ।
ਸਾਰਾ ਦਿਨ।
ਆਇਓ ਸਪੀਕਰ ਬੋਲਦਾ ਯਾਰ।
ਸਾਰਾ ਦਿਨ।
ਭੋਗ ਤੇ ਆਏ ਦੀ ਆਪਣੇ ਇਹ।
ਹਾਂ।
ਕੁਛ ਨਹੀਂ ਖਾਂਦਾ। ਤੜਕੀ ਨੂੰ ਤੈਨੂੰ ਤੁੰਗ ਵਾਲੀ ਮੰਡੀ ਟੱਕਰੂ।
ਰੱਬ ਦੀ ਸੁਣ ਯਾਰ।
ਇਹ ਨਹੀਂ ਪਤਾ ਕਿਹੜੇ ਵੇਲੇ ਜਾ ਰਹਾ ਤੁੰਗ ਵਾਲੀ ਮੰਡੀ।
ਮੈਂ ਤੁਰ ਕੇ ਵਗ ਜਾਣਾ।
ਕੱਲ ਨੂੰ ਮੰਡੀ ਆ ਵੀਰਵਾਰ ਦੀ ਤੁੰਗ ਵਾਲੀ ਹੈ ਨਾ ਰਾਜੂ? ਕੱਲ ਨੂੰ ਮੰਡੀ ਆ।
ਕੱਲ ਨੂੰ ਤੁੰਗ ਵਾਲੀ ਮੰਡੀ ਹੈ।
ਖੜਦਾ ਨਹੀਂ ਕੋਈ ਮੰਡੀ, ਥੱਕਦਾ ਨਹੀਂ। ਮੈਂ ਤਾਂ ਮੇਲਾ ਦੇਖ ਕੇ ਥੱਕ ਜਾਂਗੇ। ਲੈ ਆਪਾਂ ਦੋ ਇਹ ਬੜਕਦਾ।
ਯਾਰ ਤੇਰੇ 'ਚ ਜਾਨ ਨਹੀਂ।
ਓਏ ਅਸੀਂ ਤੁਰੇ ਆ ਯਾਰ, ਤੁਰੇ ਹੋਏ ਆ।
ਇਹਦਾ ਆਪਦੇ ਕੰਮ ਤੇ ਕਰੂ, ਉਹਦੇ ਤੇ ਕਰੇ ਮਤਲਬ ਇਹਨੂੰ ਮਗਰਲੇ ਤੇ ਨਾ ਮੂਹਰਲੇ ਤੇ ਕੋਈ ਮਤਲਬ।
ਬੱਕਰੀਆਂ ਨੇ ਹੁਣ ਮੈਂ 2 ਸਾਲ ਹੋ ਗਏ ਛੱਡੀਆਂ ਨੂੰ, ਤਿੰਨ।
ਹੁਣ ਇਹਨਾਂ ਦੇ ਛੱਡ ਕੇ।
ਆ ਮੁੰਡੇ ਜਾਣ ਧਾਰਾਂ ਚੋਣ ਨਾ ਚੋਣ, ਪਾਲੀ ਰੱਖਿਆ ਹੋਇਆ ਚਾਰ ਕੇ ਲਿਆਉਂਦਾ।
ਵਧੀਆ, ਪਰਮਾਤਮਾ ਦੀ ਕਿਰਪਾ।
ਪਾਲੀ ਰੱਖਿਆ?
ਹੋਰ, ਉਹ ਇਹਦੇ ਮੁੰਡੇ ਨਾਲ ਜਾਂਦਾ, ਇਕੱਠੇ ਜਾਂਦੇ ਨੇ।
ਖਰਾਕ ਖਾਂਦੇ ਨੇ, ਖਰਾਕ ਦੇਸੀ ਘਿਓ, ਦੇਸੀ ਘਿਓ ਖਾਂਦੇ ਨੇ ਉਹ
ਮੁੰਡਾ ਵਿਆਹ ਲਿਆ ਕੋਈ?
ਆਹ ਦੇ ਵਿਆਹ
ਤੋਰਦਾ।
ਆਹ ਕਹਿੰਦਾ ਵਿਆਹ ਹੋਇਆ।
ਅੱਛਾ, ਕਿੱਧਰੋਂ ਲੈਂਦੀ ਆ ਹੁਣ?
ਲਿਆਂਦੀ ਬਹੂ ਇਧਰੋਂ ਲਿਆਂਦੀ ਸਫੀਦੋਂ ਗਨੀ।
ਉਹ ਤੇ
ਹਾਂ, ਇੱਕ ਕੁੜੀ ਵਿਆਹਤੀ, ਇੱਕ ਮੁੰਡਾ, ਕੁੜੀ ਰਹਿ ਗਈ।
ਕੁੜੀ ਪਹਿਲਾਂ ਵਿਆਹੀ ਆ ਨਾ।
ਮੁੰਡਾ ਵਿਆਹ ਤਾਂ, ਇੱਕ ਕੁੜੀ ਵਿਆਹਤੀ, ਦੋ ਪਹਿਲਾਂ ਵਿਆਹੀਆਂ ਨੇ,
ਇਕੱਠੇ ਹੀ ਕਰਿਆ ਇਹਨਾਂ ਦਾ ਮੁੰਡੇ
ਉਮਰ ਤਾਂ 60 70 ਦਾ ਲੱਗੀ ਜਾਂਦੇ ਨੇ।
ਇੱਕ ਕੁੜੀ ਮੁੰਡਾ ਹਜੇ ਰਹਿ ਗਏ।
ਕੁੜੀ ਦਾ। ਉਹ ਤਾਰੀ
ਹਾਂ ਰਾਜੂ,
ਹਾਂ,
ਨਹੀਂ ਨਹੀਂ,
ਇਕੱਠਾ
ਮੁੰਡਾ ਹੀ ਨਹੀਂ ਓਏ।
50 ਕੁ ਦਾ ਹੋ ਯਾਰ, 50 60
ਹੀ ਕਰਿਆ ਮੁੰਡੇ ਕੁੜੀ ਦਾ, ਸਹੀ ਗੱਲ ਆ, ਮੈਨੂੰ ਪਤਾ।
ਹਾਂ ਰਾਜੂ,
ਹਾਂ,
60 60 ਸਾਲ ਦੀ ਉਮਰ ਹੋਊ ਇਹਦੀ।
ਮੈਂ 70 ਕੁ ਸਾਲ ਦੀ ਉਮਰ ਆ ਤੇਰੀ ਬਾਲੀ
ਨਾ ਨਾ ਨਾ,
ਲੈ
ਦੋ ਘੱਟ 70 ਦੀ ਹੈ
ਲੈ,
ਫਿਰ ਇੰਨੀ ਆ, 70 ਦੀ 70 ਕੁ ਦੀ ਆ।
ਉਹ। ਮੇਰੇ ਨਾਲੋਂ 5 ਸਾਲ ਵੱਡਾ ਸਾਡਾ ਅਮਰ। ਓਏ, ਉਹ 5 ਸਾਲ ਬੜਾ ਮੇਥੋਂ।
ਆਹ
ਹੋਰ
ਉਹ ਤੇਰੀ ਉਮਰ ਕਿੰਨੀ ਹੋ ਗਈ?
ਤੇਰੀ ਕਿੰਨੀ ਆ? ਹੈ, ਤੇਰੀ ਉਮਰ ਕਿੰਨੀ ਆ?
ਨਹੀਂ, ਤੇਰੀ ਉਮਰ ਕਿੰਨੀ ਆ?
ਇਹਦੇ ਆਇਆ ਜੱਟ ਡਾਂਗ ਮਾਰਨਾ,
ਨਾ ਕੱਲੇ ਜੰਮਿਆ, ਇਹ ਕੱਲੇ ਜੰਮਿਆ।
ਇਹਨੂੰ ਮੈਂ ਤਾਂ ਇਹੋ ਜਿਹਾ ਹੀ ਦੇਖਦਾ, ਇਹੋ ਜਿਹਾ ਹੀ ਦੇਖਦਾ ਮੈਂ।
ਇਹਦੇ ਆਇਆ ਜੱਟ ਡਾਂਗ ਮਾਰਨਾ, ਆ ਮਾਰੀ ਮੈਂ ਪੈਰਾਂ ਦੇ ਥੱਲੇ ਦੀ ਲੰਘ ਗਈ। ਇਹ ਕਹਿੰਦਾ ਬਸ ਹੋਰ ਨਾ ਮਾਰੀ, ਮਰ ਜੂਗਾ।
ਪੈਰਾ ਚੋਤਾ ਮਾਰੀ ਉਹ ਗੱਲ ਵੀ
ਇਹ ਡਰ ਗਿਆ, ਮੈਂ ਡਰਿਆ ਨਹੀਂ। ਪੁੱਛ ਲੈ ਮੂੰਹ ਤੇ ਖੜਾ ਆੜ ਪਿੱਛੇ ਫੁੱਦੂ ਤੇਰੇ ਗੋਡਿਆਂ ਚੱਕ ਲੈ ਜੱਟ ਨੂੰ ਨਾ ਹੁਣ ਤੂੰ ਬਖਸ਼ੀ ਜਦ ਤੇਰੇ ਮਾਰੀ, ਹੁਣ ਕਾਹਤੋਂ ਬਖਸ਼ਦਾ ਕੋਈ?
ਹਾਂ,
ਪਹਿਲ ਕਰੀ ਅਗਲੇ ਨੇ,
ਨਸਲੀ ਬਾਲੀ ਕਰੀ ਆ ਬੰਦਾ ਇੰਨੀ ਦਾ ਇੰਨੀ ਦਾ
ਪਹਿਲ ਕਿਉਂ ਕਰੀ ਅਗਲੇ ਨੇ? ਆਪਾਂ ਤਾਂ ਸਰਦਾਰ ਜੀ ਸਰਦਾਰ ਜੀ ਕਹਿੰਦੇ ਆ। ਡਾਂਗ ਮਾਰੀ, ਓਟ ਕੇ ਡਾਂਗ ਐ ਮਾਰੀ ਥੱਲ ਕੇ।
ਕੀ ਸਲਾ ਐ ਹੋਗਾ ਲੱਗ ਰਮੂ ਐ
ਸੱਬਾਂ ਵਾਲੀ ਚੱਕੀ ਹੋਊ ਬਾਬੇ ਫਿਰ ਹੈ।
ਹਾਂ,
ਨਾ ਨਾ, ਇਹ ਜੀ ਉਹਦੇ ਨਾਲ ਦਾ।
ਹਾਂ, ਸੱਬਾਂ ਵਾਲੀ ਕੋਕੇ ਲੱਗਿਆਂ ਵਾਲੀ ਮਾਰੀ ਹੋਊ ਫਿਰ।
ਹੋਰ
ਇਧਰ ਮੁੰਡਾ ਵੀ ਵੀਡੀਓ ਭਰਦਾ ਵੀ ਆਪਣੀ ਮੰਮੀ ਨੂੰ ਦਿਖਾਊ ਜਾ ਕੇ ਵੀ ਐ ਮਾਰਦਾ ਬੁੜਾ ਛਾਲਾਂ।
ਮੰਮੀ ਕਿੱਥੇ ਆ? ਮੰਮੀ ਤਾਂ ਹੈ ਨਹੀਂ, ਮਰ ਗਈ
ਮੰਮੀ ਕਿੱਥੇ ਇਹਦੇ?
ਮੰਮੀ ਦਾ ਵਿਚਾਰੀ
ਮੰਮੀ ਤਾਂ ਜੇ ਹੁੰਦੀ ਨਾ ਮੇਲੇ ਚ ਲਿਆਉਂਦਾ ਮੈਂ ਅੱਜ।
ਹਾਂ,
ਮੇਲਾ ਦੇਖਦੇ ਤੂੰ ਝੱਟਾ, ਮੇਲੇ ਚ ਕੀ ਡਰ ਹੈ?
ਜੇ ਮੰਮੀ
ਇਕੱਠੇ ਦੀ ਫੋਟੋ ਕਰਦੇ।
ਹੋਰ
ਰਾਜੂ ਰਾਜੂ
ਹਾਂ, ਮੇਲਾ ਗੈਰ ਹੁੰਦਾ।
ਕਿੰਨਾ ਕਿੰਨਾ ਚਿਰ ਹੋ ਗਿਆ?
4 ਸਾਲ ਹੋ ਗਏ।
ਬੜਾ ਕਰ
ਮੈਂ ਤਾਂ ਬਹੁਤ ਟਾਈਮ ਕੀਤੀ
ਹੈ
ਕੀ ਹੈ ਬਹੁਤ ਇਹਦਾ ਕੁਝ ਵੀ ਨਹੀਂ।
ਦੇਖੀ ਅਸੀਂ ਆਪ।
ਹੋਰ
ਆ 10
ਇਹ ਤਾਂ ਐ ਲੱਗਦਾ ਸੀ ਜਿਵੇਂ ਨਿੰਮ ਤੇ ਕਰੇਲਾ ਲਾਉ ਕਲਾਉਂਦਾ ਉਨਾ ਕੁ, ਪਰ ਉਹਨੇ ਕੰਮ ਮਾਂ ਦੀ ਧੀ
ਨਾ ਆ ਗਾੜੀ ਕੰਮ ਆ ਜਮਾਨ ਬਹੁਤ
ਬਹੁਤ ਜਵਾਨ ਤਕੜੀ।
ਨੇ ਬਹੁਤ ਬਹੁਤ ਕੰਮ ਕਰ।
ਕੱਦ ਬਹੁਤ ਤੇਰਾ ਆ, ਲਾਣੇਦਾਰ ਜਿੱਡਾ ਕੱਦ ਸੀ ਇਹਦਾ।
ਰੱਖੀ ਘਰੇ ਵੀ ਵਿਚਾਰੀ ਰੋਟੀ ਪਾਣੀ ਕਹਿੰਦੇ ਖਵਾਉਂਦੀ।
ਨਾ ਪਸ਼ੂਆਂ ਨੂੰ ਵੀ ਬਹੁਤ ਸਾਂਭਦੀ ਸੀ ਉਹ।
ਹਾਂ, ਪਸ਼ੂ ਪਸ਼ੂ ਦਾ ਕਿਹੜਾ ਪੈਣ ਨਹੀਂ ਦਿੰਦੀ ਸੀ ਉਹ ਪਸ਼ੂਆਂ ਨੂੰ।
ਯਾਰ ਬੰਦਾ ਵੀ ਸ਼ਾਮ ਦੀ ਚਾਹ ਪਾਣੀ ਆਇਆ ਤਾਂ ਸਿਫਤ ਕਰੀਦਾ ਯਾ ਆਪਾਂ ਤਾਂ ਗਏ ਨਹੀਂ ਜਿਹੜੀ ਬੰਦੇ ਨਾਲ
ਕਿਆ ਕਿਹੜਾ ਮੈਂ ਤੇ ਨਿੰਦਰ ਗਿਆ ਤੇਰੇ ਕੋਲ ਪੂਰੀ ਚੜਾਈ ਸੀ ਤੇਰੀ।
ਮੈਂ ਜਾਂਦਾ ਰਿਹਾ ਬਹੁਤ।
ਹੈ।
ਹਾਂ, ਪਤਾ ਹੈ ਮੈਨੂੰ।
ਉਹ ਇੰਨਾ ਦੀ ਗਏ ਨੇ ਬੋਕ ਉਹ ਮੰਮਣੀ ਵਾਲਾ,
ਔਰ ਉੱਤੇ ਸਾਲੀ ਭੈਣ ਜਾਨੀ ਦਾ ਔਖੀ ਆ ਯਾਰ ਇਹਨੇ।
ਹੈ
ਉਹ ਬੋਕ ਵਧੀਆ ਸੀ, ਬੜਾ
ਮੰਮਣੀ ਵਾਲਾ ਬੋਕ ਸੀ।
ਆ ਬਹੁਤ
ਵਧੀਆ ਬੋਕ ਤੇ ਉਹ ਫਿਰ ਮਰ ਗਿਆ ਮੰਮਣੀ ਕੇ ਬਾੜੇ ਚ ਆ ਕੇ ਵਿਚਾਰਾ, ਉਹ ਬੋਕ ਕਾਲਾ।
ਆਹੋ।
ਹੁਣ ਕਿੰਨੀਆਂ ਕਿੰਨੇ ਬੱਕਰੀਆਂ?
35 ਬੱਕਰੀਆਂ ਨੇ ਸਾਡੇ ਲਈ ਆਪਦੀਆਂ ਆਪਦੀਆਂ, 35 ਭਾਨੇ ਦੀਆਂ ਨੇ ਓਏ, 70 ਸਾਡੀਆਂ ਦੋਏ ਘਰਾਂ ਦੀਆਂ ਇਕੱਠੀਆਂ ਹੀ ਆਈਆਂ ਨੇ। ਸਾਲ ਹੋ ਗਿਆ।
ਬੱਕਰੀ ਕੋਲ ਜਾਂਦਾ ਨਹੀਂ ਇੱਕ ਦਿਨ ਮੈਂ ਕਹਿੰਦਾ
ਮੈਂ ਤਾਂ ਦੇਖਿਆ ਵੀ ਨਹੀਂ ਕਿਹੜਾ ਕਿਹੜੀ ਦਾ ਬੱਚਾ, ਕਿਹੜਾ ਨਾ ਕਿਹੜੀ ਦਾ। ਇਹ ਜਾਣ ਉਹ ਜਾਣ।
ਆ ਜਵਾਕ ਤਾਂ ਤੇਰੇ ਨਾਲ ਹੀ ਹੁੰਦੇ ਨੇ।
ਇੱਕ ਘਰੇ ਮੁੰਡਾ, ਉਹ ਹੱਥ ਚੋਊ ਨਹੀਂ ਬੱਕਰੀਆਂ।
ਜਵਾਕ ਦਾ ਹੁਣ ਆਉਂਦਾ ਆਪਾਂ ਇੱਕ ਘਰੇ ਫਿਰ, ਇੱਕ ਇਹਦੇ ਨਾਲ ਹੁੰਦਾ, ਇੱਕ ਘਰੇ ਹੁੰਦਾ ਫਿਰ।
ਮੇਰੇ ਨਾਲ ਕਦ ਹੁੰਦਾ ਇਹ ਤਾਂ ਮੈਂ ਤਾਂ ਇਕੱਲੇ ਹੀ ਰਹਿਣਾ। ਇਹ ਤਾਂ ਹੁਣ ਆਇਆ ਅੱਜ ਮੇਲਾ ਦੇਖਣ।
ਅੱਜ ਹੀ ਆਇਆ।